ਹਟਾ ਜੀ ਸਿੱਧਾ ਕਹਿੰਦੇ ਕੋਈ ਗੱਲ ਨਹੀਂ ਸਤਿ ਸ਼੍ਰੀ ਅਕਾਲ ਜੀ ਮੈਂ ਗੁਲਸ਼ਨ ਕੋਮਲ ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰ ਰਹੀ ਹਾਂ ਅੱਜ ਅਸੀਂ ਬੜਾ ਸੁਭਾਰਗਾ ਦੇਣਾ ਐਨੇ ਜਣੇ ਕਲਾਕਾਰ ਤੇ ਆ ਭਾਈ ਭੈਣ ਭਰਾ ਸਾਰੇ ਇਕੱਠੇ ਹੋਏ ਆ ਕੋਈ ਇਸ ਕਰਕੇ ਆ ਕਿ ਅਸੀਂ ਅੱਜ ਇਹ ਪੋਸਟਰ ਰਿਲੀਜ਼ ਕੀਤਾ ਹੈ ਗਾਣਾ ਰਿਲੀਜ਼ ਕੀਤਾ ਹੈ ਤੇ ਇਹ ਗਾਣਾ ਨਵਜੋਤ ਰਾਣੀ ਨੇ ਗਾਇਆ ਤੇ ਕਰਤਾਰ ਰਮਲੇ ਦਾ ਲਿਖਿਆ ਹੋਇਆ ਗੀਤ ਹੈ ਇਹ ਤੇ ਬੜੀ ਸੁਭਾਗੀ ਘੜੀ ਹੈ ਇਹ ਵੀ ਤੁਸੀਂ ਇਹ ਗਾਣਾ ਸੁਣੋ ਆਨੰਦ ਮਾਣੋ ਤੇ ਸਾਨੂੰ ਦੱਸੋ ਵੀ ਕਿਦਾਂ ਦਾ ਲੱਗਿਆ ਤੇ ਫੇਰ ਅਸੀਂ ਹੋਰ ਗੀਤ ਤੁਹਾਡੇ ਰੂਬਰੂ ਕਰਾਂਗੇ ਤੇ ਮੈਂ ਤੇ ਰঞ্জੀਤ ਕੌਰ ਵੱਲੋਂ ਨਵਜੋਤ ਰਾਣੀ ਨੂੰ ਬਹੁਤ ਬਹੁਤ ਅਸੀਂ ਮੁਬਾਰਕਾ ਦੇ ਰਹੇ ਹਾਂ ਬਹੁਤ ਬਹੁਤ ਅਸ਼ੀਰਵਾਦ ਦੇ ਰਹੇ ਹਾਂ ਕਿ ਦਿਨ ਚੜਦਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਖੁਸ਼ੀਆਂ ਮਾਣੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ